ਲੈਣੇ ਜੀ ਲੈਣਾ, ਬਾਜਵਾ ਸਾਹਿਬ, ਉਹ ਵੀ ਲੈ ਰਿਹਾ। ਇੱਕ ਮਿੰਟ, ਇੱਕ ਮਿੰਟ, ਬੈਠੋ, ਬੈਠੋ, ਬੈਠੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ,
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਬਾਜਵਾ ਸਾਹਿਬ,
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਉਹ ਨਹੀਂ, ਉਹ ਨਹੀਂ, ਚਲਾਉਣਾ ਹੀ ਚਾਹੁੰਦੇ ਆ ਜੀ, ਬਿਠਾਓ ਤਾਂ ਸਹੀ। ਸੈਸ਼ਨ ਚਲਾਉਣ ਲਈ ਮੈਂ ਖੜਾ ਹੋਇਆ। ਇੱਕ ਮਿੰਟ ਪਾੜਾ ਸਾਹਿਬ, ਸੈਸ਼ਨ ਚਲਾਉਣ ਦੇ ਲਈ ਖੜਾ ਹੋਇਆ, ਇਹਨਾਂ ਨੂੰ ਕੋਈ ਰੌਲਾ ਪਾਉਣਾ ਬੰਦ ਕਰਨਾ। ਤੁਸੀਂ ਜੋ ਬੋਲਣਾ ਜਾਂ ਪਹਿਲਾਂ ਤੁਸੀਂ ਬੋਲੋ ਤਾਂ ਮਗਰੋਂ ਮੈਨੂੰ ਬੋਲਣ ਦਿਓ। ਗੱਲ ਹਾਂ
ਅਮਨ ਜੀ, ਤੁਸੀਂ ਆਪਣੀ ਗੱਲ ਕਰੋ, ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੇਰੀ ਬੇਨਤੀ ਇਹ ਹੈ, ਦੇਖੋ ਐ ਨਹੀਂ, ਬਜਟ
ਚੇਅਰ ਨੂੰ ਐਡਰੈਸ ਕਰੋ। ਠੀਕ ਹੈ,
ਬਜਟ ਦੇ ਉੱਪਰ ਹੀ ਡਿਸਕਸ਼ਨ ਕਰਨ ਦੇ ਲਈ,
ਬੈਠੋ ਪੱਪੀ ਜੀ, ਬੈਠੋ। ਪੱਪੀ ਜੀ ਬੈਠੋ।
ਬਜਟ ਦੇ ਉੱਪਰ ਡਿਸਕਸ਼ਨ ਲਈ ਹੀ ਕੰਮ ਕਰਨਾ।
ਅਮੋਲਕ ਜੀ ਬੈਠੋ। ਅਮੋਲਕ ਜੀ ਬੈਠੋ, ਬੈਠੋ, ਬੈਠੋ ਪੱਪੀ ਜੀ ਬੈਠੋ।
ਇਹਨਾਂ ਨੂੰ 2 ਮਿੰਟ ਬਿਠਾ ਲਓ ਯਾਰ, ਕੀ ਖਾ ਕੇ ਆਉਂਦੇ ਨੇ ਸਵੇਰੇ, ਕਿਉਂ ਰੌਲਾ ਪਾਇਆ?
ਅਮਨ ਜੀ, ਅਮਨ ਜੀ, ਤੁਸੀਂ ਆਪਣੀ ਗੱਲ ਕਰੋ ਯਾਰ।
ਕੋਈ ਸੁਣਨ ਨੂੰ ਤਾਂ ਤਿਆਰ ਹੋਵੇ ਜੀ।
ਤੁਸੀਂ ਗੱਲ ਕਰੋ।
ਬੈਠੋ, ਤੁਸੀਂ ਤਾਂ ਬਹਿ ਜਾਓ।
ਤੁਸੀਂ ਗੱਲ ਕਰੋ ਜੀ।
ਗੱਲ ਇਹ ਹੈ, ਕਰ ਰਿਹਾ ਜੀ
ਆਪਣਾ ਮੈਂ ਆਪੋਜੀਸ਼ਨ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪਣੀਆਂ ਸੀਟਾਂ ਤੇ ਬੈਠਣ ਔਰ ਮੰਤਰੀ ਜੀ ਜੋ ਬਿਆਨ ਦਿੰਦੇ ਆ ਉਹਨਾਂ ਨੂੰ ਬਿਆਨ ਦੇਣ ਦੇ, ਉਸ ਤੋਂ ਬਾਅਦ ਆਪਾਂ ਅਗਲਾ ਬਿਜ਼ਨਸ ਲੈਂਦੇ ਆ।
ਬਾਜਵਾ ਸਾਹਿਬ, ਇਸ ਤਰ੍ਹਾਂ
ਜੀ ਮੰਤਰੀ ਜੀ,
ਇਸ ਸਪੀਕਰ ਸਾਹਿਬ, ਇਸ ਤਰ੍ਹਾਂ ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਨੰਬਰਸ ਮੈਟਰ ਕਰਦੇ ਹੁੰਦੇ ਨੇ, ਹੈੱਡ ਕਾਊਂਟ ਮੈਟਰ ਕਰਦਾ ਹੁੰਦਾ ਹੈ। ਮੈਨੂੰ ਇਹ ਉਮੀਦ ਬਾਜਵਾ ਸਾਹਿਬ ਤੋਂ ਨਹੀਂ ਸੀਗੀ ਕਿ ਮਾਈ ਵੇ ਜਾਂ ਹਾਈਵੇ ਵਾਲਾ ਐਟੀਟਿਊਡ ਇਹਨਾਂ ਦਾ ਇੱਥੇ ਹੋਊਗਾ। ਹੁਣ ਕਹਿੰਦੇ ਇਹ ਤੁਸੀਂ ਗੀਤ ਸੀਚੇਵਾਲ ਸਾਹਿਬ ਵਾਲਾ ਇਹਨਾਂ ਨੂੰ ਗੀਤ ਲੱਗਦਾ ਹੈ। ਬਹਿ ਤਾਂ ਜਾਓ ਯਾਰ, ਇੰਨਾ ਭਗੌੜੇ।
ਨਾਰੇ ਰਿਕਾਰਡ ਨਾ ਕੀਤੇ ਜਾਣ।
ਮੈਂ ਕਹਿੰਦਾ ਬਾਜਵਾ ਸਾਹਿਬ ਭਗੌੜੇ ਹੋ ਤੁਸੀਂ ਤਾਂ ਯਾਰ, ਭਗੌੜੇ ਹੋ ਤੁਸੀਂ ਤਾਂ, ਇਹ ਸੁਣਦੇ ਵੀ ਨਹੀਂ ਹੈਗੇ। ਮੈਂ ਕਹਿੰਦਾ ਰੈਜ਼ੋਲੂਸ਼ਨ ਹੀ ਤਾਂ ਲੈ ਆਈਏ। ਸਪੀਕਰ ਸਾਹਿਬ, ਮੈਂ ਕਹਿੰਦਾ ਇਹੋ ਜਿਹੇ ਭਗੌੜੇ ਤੁਸੀਂ ਸੁਣਨ ਨੂੰ ਤਿਆਰ ਨਹੀਂ ਹੈਗੇ। ਆਪ ਦੀ ਗੱਲ ਕੱਲ ਬੋਲਣ ਲੱਗੇ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ, ਤੇ ਅੱਜ ਤੁਸੀਂ ਰੌਲਾ ਪਾਈ ਜਾਂਦੇ ਹੋ ਕਿ ਗੀਤ ਸੀਚੇਵਾਲ ਦਾ ਸੀ, ਗੀਤ ਦੀ ਸਕ੍ਰਿਪਟ ਤਾਂ ਤੁਸੀਂ ਆਪ ਲਿਖੀ ਹੈ। ਸੋ ਸਪੀਕਰ ਸਾਹਿਬ।
ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ, ਬਾਕੀ ਸਦਨ ਦਾ ਜਿਹੜਾ ਇਹ ਕਾਰੋਬਾਰ ਆ ਉਹ ਚੱਲਣ ਦੇਣ। ਔਰ ਮੈਂ ਇੱਕ ਗੱਲ ਬਿਲਕੁਲ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਕਿਸੇ ਵੀ ਸੰਤ ਮਹਾਪੁਰਸ਼ ਦੀ ਮਰਿਆਦਾ ਦੇ ਖਿਲਾਫ ਕਿਸੇ ਵੱਲੋਂ ਸਿਰਫ ਉਹਦੇ ਨਾਂ ਕਰਕੇ ਨਹੀਂ ਬੋਲਿਆ ਜਾਣਾ ਚਾਹੀਦਾ। ਸੋ ਸਾਨੂੰ ਸੰਤਾਂ ਮਹਾਪੁਰਸ਼ਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਚਾਹੀਦਾ।
ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਵਿੱਚ ਹੈੱਡ ਕਾਊਂਟ ਜਿਹੜਾ ਉਹ ਮੈਟਰ ਕਰਦਾ ਹੈ।
ਸੋ ਅਮਨ ਜੀ। ਜੀ।
ਮੈਂ ਬੇਨਤੀ ਕਰਦਾ ਕਿ ਇਹਨਾਂ ਨੂੰ ਵੀ ਇਹਨਾਂ ਦਾ ਪਤਾ ਲੱਗ ਜੂਗਾ ਕਿ ਕਿੰਨੇ ਕੁ ਬੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਸੋਚ ਦੇ ਨਾਲ ਸਹਿਮਤ ਨੇ। ਸੋ ਇਹਨਾਂ ਨੂੰ ਚਾਨਣ ਕਰਨ ਦੇ ਲਈ ਮੈਂ ਬੇਨਤੀ ਕਰੂੰਗਾ, ਕਿਉਂਕਿ ਸਾਡੇ ਮੈਂਬਰਸ ਨੇ ਜਿਹੜੇ, ਇਹਨਾਂ ਨੂੰ ਇਹ ਤਕਲੀਫ ਹੋ ਰਹੀ ਹੈ ਕਿ ਸਾਡੇ ਬੰਦੇ ਇਸ ਗੱਲ ਤੋਂ ਆਹਤ ਨੇ ਕੱਲ ਦੇ ਵੀ ਕਿਹੋ ਜਿਹੀ ਸ਼ਬਦਾਵਲੀ ਇਹਨਾਂ ਨੇ ਠੇਕੇਦਾਰ ਤੇ ਹੋਰ ਪਤਾ ਨਹੀਂ ਕੀ ਕੁਝ ਬਾਜਵਾ ਸਾਹਿਬ ਨੇ ਕਹਿੰਦਾ ਸੀਚੇਵਾਲ ਸਾਹਿਬ ਬਾਰੇ। ਸੋ ਮੈਂ ਬੇਨਤੀ ਕਰੂੰਗਾ ਕਿ ਸਾਡੇ ਸਿੱਖਿਆ ਮੰਤਰੀ, ਉਹਨਾਂ ਨੇ ਵੀ ਅੱਜ ਬੜੇ ਇਮੋਸ਼ਨਲ ਹੋ ਕੇ ਇਹਦੇ ਬਾਰੇ ਗੱਲ ਕੀਤੀ ਹੈ। ਮੈਂ ਬੇਨਤੀ ਕਰੂੰਗਾ ਕਿ ਇਸ ਤੋਂ ਮਗਰੋਂ।